ਪੰਜਾਬ ਦੇ ਵਿੱਚ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਜਿਸ ਦਾ ਤਾਜ਼ਾ ਮਾਮਲਾ ਤਰਨਤਾਰਨ ਸਰਾਂ ਕੋਲ ਦੇਖਣ ਨੂੰ ਮਿਲਿਆ, ਜਿੱਥੇ ਕਿ ਮੋਟਰਸਾਈਕਲ ਸਵਾਰ ਹੋ ਕੇ ਜਗਦੀਪ ਸਿੰਘ ਨੂੰ ਆਉਂਦੇ ਪਿੱਛੋਂ ਇੱਕ ਮੋਟਰਸਾਈਕਲ ਸਵਾਰ ਨੂੰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ। ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਥਾਣਾ ਸਿਟੀ ਐਸਐਚਓ ਹਰਜਿੰਦਰ ਸਿੰਘ ਇੰਸਪੈਕਟਰ ਨੇ ਭਾਰੀ ਪੁਲਿਸ ਫੋਰਸ ਸਮੇਤ ਤਰਨਤਾਰਨ ਸਿਵਲ ਹਸਪਤਾਲ ਵਿੱਚ ਪੁੱਜ ਕੇ ਘਰ ਪਰਿਵਾਰ ਦੇ ਬਿਆਨ ਦਰਜ ਕਰਾਉਣ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾਣ ਦੀ ਗੱਲ ਕੀਤੀ ਹੈ ਅਤੇ ਲਾਸ਼ ਨੂੰ ਤਰਨਤਾਰਨ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਕਰਵਾਉਣ ਦੇ ਲਈ ਦਾਖਲ ਕਰਵਾ ਦਿੱਤਾ ਗਿਆ ਹੈ। ਮਾਮਲਾ ਜਸਮਸਤਪੁਰੇ ਤੋਂ ਸਾਹਮਣੇ ਹੈ, ਜਿੱਥੇ ਕਿ ਜਗਦੀਪ ਸਿੰਘ ਵਾਸੀ ਜਸਮਸਤਪੁਰ ਕਿਸੇ ਜ਼ਰੂਰੀ ਕੰਮ ਕਰਨ ਲਈ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਤਰਨਤਾਰਨ ਸ਼ਹਿਰ ਵੱਲ ਆ ਰਿਹਾ ਸੀ। ਜਦ ਉਹ ਤਰਨਤਾਰਨ ਦੇ ਕੋਲ ਪੁੱਜਾ ਤਾਂ ਪਿੱਛੋਂ ਇੱਕ ਮੋਟਰਸਾਈਕਲ ਤੇ ਕੁਝ ਅਣਪਛਾਤੇ ਵਿਅਕਤੀ ਸਵਾਰਾਂ ਦੇ ਵੱਲੋਂ ਜਗਦੀਪ ਸਿੰਘ ਨੂੰ ਗੋਲੀਆਂ ਮਾਰ ਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਏ, ਜਿੱਥੇ ਕਿ ਮੌਕੇ ਤੇ ਥਾਣਾ ਸਿਟੀ ਐਸਐਚਓ ਇੰਸਪੈਕਟਰ ਹਰਜਿੰਦਰ ਸਿੰਘ ਨੂੰ ਘਟਨਾ ਦੀ ਸੂਚਨਾ ਮਿਲਦੇ ਹੀ ਜਗਦੀਪ ਸਿੰਘ ਨੂੰ ਤੁਰੰਤ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜੋ ਸਰਕਾਰੀ ਡਾਕਟਰਾਂ ਦੇ ਵੱਲੋਂ ਜਗਦੀਪ ਸਿੰਘ ਨੂੰ ਮ੍ਰਿਤਕ ਕਰਾਰ ਕਰ ਦਿੱਤਾ ਗਿਆ। ਅਤੇ ਦੂਜੇ ਪਾਸੇ ਘਰ ਪਰਿਵਾਰ ਮੈਂਬਰ ਜਗਦੀਪ ਸਿੰਘ ਦੀ ਧਰਮ ਪਤਨੀ ਸੁਖਦੀਪ ਕੌਰ ਨੇ ਦੱਸਿਆ ਕਿ ਸਾਡੇ ਵਿਆਹ ਹੋਏ ਨੂੰ ਮਸਾਂ ਹੀ ਦਸ ਮਹੀਨੇ ਹੋਏ ਹਨ ਅਤੇ ਮੇਰੇ ਪੇਟ ਦੇ ਵਿੱਚ ਤਿੰਨ ਮਹੀਨਿਆਂ ਦਾ ਬੱਚਾ ਪਲ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਮੇਰੇ ਘਰ ਵਾਲੇ ਨੂੰ ਗੋਲੀਆਂ ਮਾਰਨ ਵਾਲੇ ਸਾਡੇ ਪਿੰਡ ਦੇ ਹੀ ਵਾਸੀ ਹਨ। ਸਾਨੂੰ ਪਹਿਲਾਂ ਵੀ ਮਾਰਨ ਦੀਆਂ ਕਈ ਵਾਰ ਧਮਕੀਆਂ ਮਿਲ ਚੁੱਕੀਆਂ ਹਨ। ਸਾਨੂੰ ਉਹਨਾਂ ਉੱਪਰ ਕਥਿਤ ਤੌਰ ਤੇ ਪੂਰਾ ਸ਼ੱਕ ਹੈ। ਦੂਜੇ ਪਾਸੇ ਥਾਣਾ ਸਿਟੀ ਤਰਨਤਾਰਨ ਦੇ ਹਰਜਿੰਦਰ ਸਿੰਘ ਨੇ ਦੱਸਿਆ ਕਿ ਸਾਡੇ ਵੱਲੋਂ ਘਰ ਪਰਿਵਾਰ ਮੈਂਬਰਾਂ ਦੇ ਬਿਆਨ ਦਰਜ ਕੀਤੇ ਗਏ ਹਨ ਅਤੇ ਉਹਨਾਂ ਦੇ ਮੁਤਾਬਿਕ ਸਾਡੇ ਵੱਲੋਂ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੁਲਦੀਪ ਸਿੰਘ।
ਕੀ ਗੱਲਬਾਤ ਹੋਈ ਹੈ ਜਿਹੜੀ ਇਹ?
ਇਹਦੇ ਨਾਲ ਬੋਬੀ ਨਾਲ ਲੜਾਈ ਹੋਈ ਆ। ਇੱਥੇ ਮੁੰਡਾ ਹਸਪਤਾਲ ਲਾਗੇ ਕਿਤੇ ਆਇਆ ਤੇ ਗੋਲੀਆਂ ਮਾਰ ਗਏ ਆ।
ਉਹਦਾ ਕੀ ਇਲਾਜ ਜਿਹਦੇ ਵਿੱਚ ਗੋਲੀ ਵੱਜੀ ਆ?
ਹਾਂਜੀ।
ਗੋਲੀ ਵੱਜੀ ਆ, ਕੀ ਨਾਮ ਹੈ?
ਉਹਦਾ ਬੋਬੀ ਦੇ ਮੁੰਡੇ ਛੱਡੇ ਬਾਹਰੋਂ ਜੀ।
ਨਹੀਂ, ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਕੀ ਨਾਮ ਆ?
ਜਗਦੀਪ ਸਿੰਘ।
ਜਗਦੀਪ ਸਿੰਘ।
ਹਾਂਜੀ।
ਕੀ ਕਾਰਵਾਈ ਦੀ ਮੰਗ ਕਰਦੇ ਜੇ?
ਹਾਂਜੀ, ਕਾਰਵਾਈ ਸਾਡੀ ਮਦਦ ਹੋਣੀ ਚਾਹੀਦੀ ਆ। ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਇਹਨਾਂ ਨੂੰ ਲਿਆਓ ਥਾਣੇ ਫੜ ਕੇ, ਇਹਨਾਂ ਨੂੰ ਜੇਲ੍ਹ ਕਰੋ।
ਦੱਸਿਆ ਇਹਦਾ ਕੋਈ ਕੁਛ ਚਿਰ ਪਹਿਲਾਂ ਵਿਆਹ ਵੀ ਹੋਇਆ ਇਹਦਾ?
ਵਿਆਹ ਵਿਆਹ ਮੇਰੀ ਨੂੰ
ਕਿੰਨੇ ਚਿਰ ਤੋਂ ਵਿਆਹ ਹੋਇਆ ਇਹਨੂੰ?
ਅੱਠ ਨੌ ਮਹੀਨੇ ਹੋ ਗਏ।
ਅੱਛਾ, ਤੁਹਾਡਾ ਕੀ ਪੁੱਤਰ ਹੀ?
ਹਾਂਜੀ, ਮੇਰਾ ਪੁੱਤ ਬੇਟਾ ਜੀ।
ਬੇਟਾ ਹੈ।
ਹਾਂਜੀ।
ਇਹ ਕਰੋ।
ਦੋਵੇਂ ਮੇਰੇ ਬੇਟੇ, ਉਹ ਮੇਰੇ ਨਾਲ ਬੱਚਾ ਹੋਣ ਵਾਲਾ ਕਿੱਦਾਂ।
ਅੱਛਾ। ਚਲੋ।
ਕੀ ਨਾਮ ਤੁਹਾਡਾ?
ਮੇਰਾ ਨਾਂ ਸਮਰੀਤ ਕੌਰ ਆ।
ਕੀ ਕੰਮ ਕਰਦੇ ਸੀ ਹਸਬੰਡ?
ਮੇਰੇ ਹਸਬੰਡ ਤੰਦੂਰ ਦਾ ਕੰਮ ਕਰਦੇ ਸੀ।
ਔਰ ਅੱਜ ਹੋਇਆ ਕਿੱਥੇ ਕਰਕੇ ਇਨਸੀਡੈਂਟ ਕਿੱਥੇ ਹੋਇਆ ਇਹ ਸ਼ਹਿਰ?
ਇਸਰਾ ਲਾਗੇ ਹੋਇਆ ਵਾ।
ਕੌਣ ਕੌਣ ਸੀ ਔਰ ਕਿੰਨੇ ਜਣੇ?
ਮੇਰਾ ਭਰਾ ਹੀ ਨਾਲ ਮੋਟਰਸਾਈਕਲ ਧਵਾਉਣ ਗਿਆ ਸੀ। ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਘਰੇ ਆ, ਤੂੰ ਇੱਥੇ ਆ ਜਾ, ਕਹਿੰਦਾ ਗੋਲੀਆਂ ਮਾਰ ਗਏ ਆ। ਮੈਂ ਇੱਥੇ ਆਈ, ਮੈਂ ਇੱਥੇ ਆਉਂਦਿਆਂ ਨੂੰ ਵੇਖਿਆ ਮੇਰਾ ਘਰ ਵਾਲਾ ਹੈ ਨਹੀਂ, ਮੇਰੇ ਘਰ ਵਾਲਾ ਖਤਮ ਹੋ ਗਿਆ ਈ। ਮੈਨੂੰ ਇਨਸਾਫ ਚਾਹੀਦਾ ਵਾ, ਮੈਨੂੰ ਬੋਬੀ ਦਾ ਇਨਸਾਫ ਚਾਹੀਦਾ ਵਾ। ਮੇਰੇ ਘਰ ਵਾਲੇ ਨੇ ਨਾ ਕਿਉਂ ਮਾਰਿਆ?